ਪੰਜਾਬ ਸਰਕਾਰ ਦੇ ਵਕੀਲ ਸਾਹਿਬਾਨ ਕਹਿੰਦੇ ਆ ਕਿ ਅੰਮ੍ਰਿਤਪਾਲ ਦਾ ਇੱਕ ਬਿਆਨ ਪੰਜਾਂ ਦਰਿਆਵਾਂ ਨੂੰ ਪੰਜਾਬ ਦੇ ਵਿੱਚ ਅੱਗ ਲਾ ਸਕਦਾ, ਪਾਣੀ ਨੂੰ ਅੱਗ ਲੱਗ ਜੂ ਕਹਿੰਦੇ।
ਹੁਣ ਤੁਸੀਂ ਦੇਖੋ ਵੀ ਇੰਨੇ ਪਾਣੀ ਹੌਲੇ ਹੋ ਗਏ, ਅੱਗ ਤਾਂ ਅੱਗੇ ਲੱਗੀ ਹੋਈ ਹੈ ਪੰਜਾਬ ਦੇ ਵਿੱਚ।
ਕਿਸ ਤਰ੍ਹਾਂ ਦੀ ਅੱਗ ਕਹਿੰਦੇ ਹੋ ਤੁਸੀਂ?
ਨਸ਼ਿਆਂ ਦੇ ਨਾਲ ਸਾਡੇ ਪੁੱਤ ਮਰ ਰਹੇ ਨੇ, ਪੰਜਾਬ ਛੱਡ ਛੱਡ ਕੇ ਜ਼ਮੀਨਾਂ ਵੇਚ-ਵੇਚ ਕੇ ਪਰਿਵਾਰ ਇੱਥੋਂ ਜਾ ਰਹੇ ਨੇ, ਅੱਗ ਤਾਂ ਲੱਗੀ ਹੋਈ ਹੈ।
ਗੈਂਗਸਟਰ ਵਾਰ ਵੱਧ, ਗੈਂਗਸਟਰ ਵਾਰ ਵੱਧ ਰਹੇ।
ਕੱਲੀ ਕੱਲੀ ਗਲੀ ਦੇ ਵਿੱਚ ਜਾਓ ਤੁਸੀਂ, ਨਸ਼ਾ ਵਿਕ ਰਿਹਾ। ਕੌਣ ਕਹਿੰਦਾ ਨਸ਼ਾ ਬੰਦ ਆ?
ਹੂੰ
ਡਰੱਗ ਐਡਿਕਸ਼ਨ ਸੈਂਟਰ ਭਰੇ ਹੋਏ ਨੇ। ਆ ਮਾਝੇ ਦੇ ਵਿੱਚ ਕਿੰਨੇ ਐਨਕਾਊਂਟਰ ਹੋ ਗਏ, ਕਿੰਨੇ ਨੌਜਵਾਨ ਮਾਰ ਦਿੱਤੇ ਪੁਲਿਸ ਨੇ ਸੜਕਾਂ ਨਹਿਰਾਂ ਦੇ ਉੱਤੇ ਖੜ ਖੜ ਕੇ। ਸੇਮ ਥਿਊਰੀਆਂ ਬਣਾਤੀਆਂ ਕਿ ਉਹ ਜੀ ਅਸੀਂ ਹਥਿਆਰ ਲੱਭਣ ਗਏ, ਉਹਨੇ ਹਥਿਆਰ ਪੁੱਟਿਆ, ਸਾਡੇ ਤੇ ਗੋਲੀ ਚਲਾਤੀ, ਅਸੀਂ ਗੋਲੀ ਮਾਰਤੀ।
ਹੂੰ ਗੋਲੀ ਚਲਾਤੀ।
ਕਿਤੇ ਪਰਚਾ ਕੀਤਾ ਕਿਸੇ ਦੇ ਨੈਗਲੀਜੈਂਸ ਦਾ?
ਹਾਂ,
ਵੀ ਗਾਰਡ ਦੇ ਵਿੱਚ ਕੋਈ ਤਾਂ ਬੰਦਾ ਗਿਆ ਹੋਊਗਾ, ਕਿਸੇ ਨੇ ਤਾਂ ਹੱਥ ਕੜੀ ਲਾਈ ਹੋਊਗੀ, ਕਿਸੇ ਨੇ ਤਾਂ ਹੱਥ ਫੜਿਆ ਹੋਊਗਾ ਐਵੇਂ। ਕੀ ਉਹਦੀ ਨੈਗਲੀਜੈਂਸ ਤੇ ਪਰਚਾ ਦਰਜ ਕੀਤਾ ਵੀ ਇਸ ਬੰਦੇ ਕੋਲੋਂ ਛੁੱਟ ਗਿਆ ਤੇ ਇਹਦੇ ਤੁਸੀਂ ਕਾਰਵਾਈ ਕਰੋ ਪੁਲਿਸ ਵਾਲੇ ਤੇ? ਜੇ ਮੰਨ ਲਓ ਫੜ ਕੇ ਕਿਸੇ ਪੁਲਿਸ ਵਾਲੇ ਤੇ ਗੋਲੀ ਮਾਰ ਦਿੰਦਾ ਫਿਰ?
ਆਪ ਦੇ ਉਮੀਦਵਾਰ ਐਮਐਲਏ ਸਾਹਿਬਾਨ ਆ ਬੀਬੀ ਜੀ, ਉਹ ਕਹਿੰਦੇ ਕਿ ਥੋੜਾ ਸਮਾਂ ਲੱਗਦਾ ਹੁੰਦਾ, ਐਡੀ ਛੇਤੀ ਨਸ਼ੇ ਬੰਦ ਨਹੀਂ ਹੋ ਜਾਂਦੇ, ਟਾਈਮ ਲੱਗੂਗਾ, ਨਸ਼ੇ ਬੰਦ ਕਰ ਦਾਂਗੇ। ਵੈਸੇ ਤੇ
ਜੀ ਭਗਵੰਤ ਮਾਨ ਦੀ ਸ਼ਰਾਬ ਬੰਦ ਕਰਾ ਦਿਓ, ਪੰਜਾਬ ਦੇ ਨਸ਼ੇ ਬੰਦ ਹੋ ਜਾਣਗੇ। ਤੁਸੀਂ ਤਾਂ ਮੁੱਖ ਮੰਤਰੀ ਦੀ ਸ਼ਰਾਬ ਨਹੀਂ ਬੰਦ ਕਰਾ ਸਕਦੇ, ਪੰਜਾਬ ਦੇ ਨਸ਼ੇ ਕੀ ਬੰਦ ਕਰਾਉਣੇ?
ਪਰ ਮਾਤਾ ਦੀ ਸਹੁੰ ਖਾਧੀ ਸੀ ਉਹਨਾਂ ਨੇ ਇੱਕ ਵਾਰੀ ਤੇ ਵੈਸੇ ਸਟੇਜ ਤੇ ਖੜ ਕੇ।
ਦੇਖੋ ਜੀ, ਇਹੋ ਜਿਹੀਆਂ ਸਹੁੰਆਂ ਕਈਆਂ ਨੇ ਖਾਧੀਆਂ। ਪਹਿਲਾਂ ਇੱਕ ਉਹ ਸੀਗੇ ਰਾਜਾ ਸਾਹਿਬ ਮਹਾਰਾਜਾ ਅਮਰਿੰਦਰ ਸਿੰਘ, ਉਹਨਾਂ ਨੇ ਗੁਟਕਾ ਸਾਹਿਬ ਫੜ ਕੇ ਐ ਸਹੁੰ ਖਾਧੀ ਕਿ ਨਸ਼ੇ ਬੰਦ ਕਰ ਦਿਆਂਗੇ, ਤੇ ਪੈਗ ਪਿਆਲਾ ਤਾਂ ਉਹਨਾਂ ਦਾ ਵੀ ਚੱਲਦਾ ਸੀ।
ਹਾਂ, ਕੈਪਟਨ ਸਾਹਿਬ ਨੇ, ਕੈਪਟਨ ਸਾਹਿਬ ਨੇ। ਹੂੰ ਹੂੰ
ਸ਼ਰਾਬ ਨੂੰ ਤਾਂ ਨਸ਼ਾ ਹੀ ਨਹੀਂ ਸਮਝਦੇ। ਨਸ਼ਾ ਤਾਂ ਘਰ ਘਰ ਅੱਗ ਲੱਗੀ ਹੋਈ ਹੈ ਭਾਈ ਸਾਹਿਬ।
ਅੱਛਾ, ਆ
ਕਿੰਨੀਆਂ ਅਰਥੀਆਂ ਉੱਠਦੀਆਂ ਨੇ, ਅੱਜ ਦੀ ਅਖਬਾਰ ਪੜ੍ਹ ਲਓ, ਇੱਕ ਨਾ ਇੱਕ ਖਬਰ ਤਾਂ ਜ਼ਰੂਰ ਹੋਊਗੀ, ਕਿਤੇ ਨਾ ਕਿਤੇ ਕੋਈ ਨੌਜਵਾਨ ਟੀਕਾ ਲਾ ਕੇ ਮਰ ਗਿਆ, ਓਵਰਡੋਜ਼ ਨਾਲ ਮਰ ਗਿਆ।
ਖਬਰ ਆਉਂਦੀ ਹੈ ਨਸ਼ੇ
ਉਹਨਾਂ ਦੇ ਮਾਂ ਪਿਓ ਮਰ ਰਹੇ ਨੇ ਚਿੰਤਾ ਕਰਕੇ। ਜਦੋਂ ਇੱਕ ਔਲਾਦ ਮਰ ਜਾਂਦੀ ਹੈ ਨਾ, 20-25 ਸਾਲਾਂ ਦਾ ਗੱਭਰੂ ਨੌਜਵਾਨ, ਤੇ ਮਾਂ ਪਿਓ ਵੀ ਨਾਲ ਮਰ ਜਾਂਦੇ, ਇੱਕ ਪੀੜ੍ਹੀ ਖਤਮ ਹੋ ਜਾਂਦੀ ਹੈ ਉਸ ਦਿਨ।
ਨਾਲ ਖਤਮ ਹੋਏ ਹੁੰਦੇ ਆ, ਪੀੜ੍ਹੀ ਖਤਮ।